ਡਾਕਟਰ ਸਾਹਿਬ, ਇਹ ਗੱਲ ਮੈਂ ਕਹਿਣਾ ਸੀਗਾ ਵੀ ਕਰੇੜਾ ਅਤੇ ਕੀੜਾ 'ਚ ਫਰਕ ਹੈ, ਕੋਈ ਇੱਕ ਗੱਲਬਾਤ ਹੈ ਜੀ?
ਕੈਂਸਰ ਵਾਲੇ ਵੀ ਆਏ ਨੇ, ਕੈਂਸਰ ਤੋਂ ਪਹਿਲਾਂ ਲੱਗਣ ਵਾਲੇ ਵੀ ਆਏ ਨੇ ਕਿ ਕੈਂਸਰ ਸ਼ੁਰੂ ਨਹੀਂ ਹੋਇਆ ਬਟ ਆਪਾਂ
ਜੜ ਕਿੰਨੀ ਉਮਰ ਚ ਆਉਂਦੀ ਹੈ, ਇਹ ਇਹਦਾ ਦੱਸੋ ਵੀ ਆਪਣਾ ਜੜ ਨਾਲ ਕੋਈ ਕੋਈ ਸੰਬੰਧ ਹੈ ਵੀ ਇਹ ਨਾਲ ਅਕਲ ਆ ਜਾਂਦੀ ਹੈ? ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਪਣੀ ਹਰ ਵੀਡੀਓ ਵਿੱਚ ਵੱਖ-ਵੱਖ ਮਾਹਿਰ ਡਾਕਟਰਾਂ ਕੋਲ ਜਾ ਕੇ ਬਿਮਾਰੀਆਂ ਬਾਰੇ ਜਾਣਦੇ ਹਾਂ ਅਤੇ ਉਹਨਾਂ ਤੋਂ ਬਚਣ ਦੇ ਉਪਰਾਲੇ ਆਪਾਂ ਉਹ ਵੀ ਜਾਣਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਦੰਦਾਂ ਦੇ ਮਾਹਿਰ ਡਾਕਟਰ ਡਾਕਟਰ ਸੁਪਰੀਆ ਬਾਂਸਲ ਜੀ ਕੋਲ, ਅਤੇ ਪਹਿਲਾਂ ਆਪਾਂ ਆਪਣੇ ਚੈਨਲ ਜਗਤਾਰ ਸਿੰਘ ਸਿੱਧੂ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਆਪਣੇ ਚੈਨਲ 'ਤੇ ਬਹੁਤ ਸਵਾਗਤ ਹੈ ਜੀ।
Thank you sir, ਤੁਹਾਡਾ ਵੀ ਜਗਤਾਰ ਸਿੰਘ ਸਿੱਧੂ ਜੀ ਅਤੇ ਉਹਨਾਂ ਦੀ ਪੂਰੀ ਟੀਮ ਦਾ ਮੇਰੇ ਕੋਲ ਆਉਣ 'ਤੇ ਸਵਾਗਤ ਹੈ।
ਡਾਕਟਰ ਸਾਹਿਬ, ਮੇਰਾ ਪਹਿਲਾ ਹੀ ਸਵਾਲ ਹੈ, ਜੋ ਆਪਣੇ ਨਾ ਆਮ ਬਿਮਾਰੀ ਹੁੰਦੀ ਹੈ ਦੰਦ ਹਿੱਲਣੇ ਜਾਂ ਕੀੜਾ ਲੱਗਣਾ, ਅਤੇ ਇਹਦਾ ਕੀ ਕਾਰਨ ਹੁੰਦਾ ਜੀ?
ਸਰ, ਕੀੜਾ ਲੱਗਣ ਦਾ ਕਾਰਨ ਹੈ ਮਿੱਠਾ ਜੋ ਆਪਾਂ ਡੇਲੀ ਲਾਈਫ ਦੇ ਵਿੱਚ ਖਾਂਦੇ ਹਾਂ, ਖਾਣਾ ਆਪਣਾ ਫਸਦਾ ਹੈ ਦੰਦਾਂ ਦੇ ਵਿੱਚ, ਉੱਥੇ ਫਿਰ ਬੈਕਟੀਰੀਆ ਐਕਟ ਕਰਦੇ ਨੇ, ਡਿਕੇ ਕਰਦੇ ਨੇ, ਉਹ ਫਿਰ ਟੀਥ ਜਿਹੜੇ ਹੈਗੇ ਆਪਣੇ ਹੌਲੀ ਹੌਲੀ ਖਤਮ ਹੋ ਜਾਂਦੇ ਨੇ।
ਜੀ।
ਅਤੇ ਜਿਹੜੇ ਇਹ ਵਾਰਨਿੰਗ ਸਾਈਨਸ ਵੀ ਬਹੁਤ ਦਿੰਦੇ ਪ- ਪਹਿਲਾਂ ਮਿੱਠਾ ਲੱਗਣਾ ਸ਼ੁਰੂ ਹੁੰਦਾ ਪਹਿਲਾਂ, ਠੀਕ ਹੈ, ਫਿਰ ਉਸ ਤੋਂ ਬਾਅਦ ਠੰਡਾ ਲੱਗਣਾ ਸ਼ੁਰੂ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਪਾਣੀ ਪੀਂਦੇ ਹਾਂ, ਠੰਡਾ ਪਾਣੀ ਪੀਤਾ, ਬਹੁਤ ਤੇਜ਼ ਝਨਝਨਾਹਟ ਮਹਿਸੂਸ ਹੁੰਦੀ ਹੈ।
ਜੀ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚਾਹ ਪੈਣ ਲੱਗ ਜਾਂਦੀ ਹੈ, ਗਰਮ ਪੈਣ ਲੱਗ ਜਾਂਦਾ, ਖਾਣਾ ਫਸਣ 'ਤੇ ਤਕਲੀਫ ਹੋਣ ਲੱਗ ਜਾਂਦੀ ਹੈ।
ਹਾਂਜੀ।
ਹੌਲੀ ਹੌਲੀ ਰਾਤ ਨੂੰ ਰੋਟੀ ਰਾਤ ਨੂੰ ਆਪਾਂ ਸੌਂਦੇ ਹਾਂ ਜਦੋਂ, ਉਸ ਤੋਂ ਬਾਅਦ ਤੇਜ਼ ਦਰਦ ਮਹਿਸੂਸ ਹੋਣਾ।
ਜੀ।
ਇਹ ਸਾਰੀ ਸਟੇਜਿਸ 'ਤੇ ਕੀ ਕਹਿੰਦੇ ਆ, ਦੰਦਾਂ ਨੂੰ ਬਚਾਇਆ ਜਾ ਸਕਦਾ ਹੈ।
ਜੀ।
ਜੇ ਇੱਥੇ ਵੀ ਆਪਾਂ ਅਵੋਇਡ ਕਰਦੇ ਹਾਂ ਡਾਕਟਰ ਕੋਲ ਜਾਣਾ, ਹੌਲੀ ਹੌਲੀ ਦੰਦ ਪੂਰਾ ਡਿਕੇ ਹੋ ਕੇ ਖਤਮ ਹੋ ਜਾਂਦਾ ਹੈ।
ਡਾਕਟਰ ਸਾਹਿਬ, ਬੱਚਿਆਂ ਵਿੱਚ ਆਮ ਕਿਹੜੀ ਸ਼ਿਕਾਇਤ ਆਉਂਦੀ ਦੰਦਾਂ ਦੀ ਬਿਮਾਰੀਆਂ ਬਾਰੇ?
ਸਰ, ਬ- ਬੱਚਿਆਂ ਦੇ ਵਿੱਚ ਮੇਨ ਤਾਂ ਬ- ਕੀੜਾ ਲੱਗਣਾ ਹੀ ਹੈ।
ਜੀ। ਜੀ। ਅਤੇ ਵੱਡਿਆਂ ਵਿੱਚ ਵੀ ਕਿਹੜੀ ਤੁਹਾਡੇ ਕੋਲ ਮਰੀਜ਼ ਵਗੈਰਾ ਆਉਂਦੇ ਨੇ, ਬੱਚੇ ਅਤੇ ਵੱਡੇ, ਤੁਹਾਡੇ ਕੋਲ ਕਾਮਨ ਪੇਸ਼ੈਂਟ ਕਿਹੋ ਜਿਹੇ ਟਾਈਪ ਆਫ ਪੇਸ਼ੈਂਟ ਕਿਹੋ ਜਿਹੇ ਆਉਂਦੇ ਨੇ?
ਸਰ, ਦੇਖੋ, ਬੱਚਿਆਂ ਦੇ ਵਿੱਚ ਕੀੜਾ ਲੱਗਦਾ ਹੈ, ਦੰਦਾਂ ਦੁੱਧ ਦੇ ਦੰਦ ਹੁੰਦੇ ਆ, ਉਹਨਾਂ ਨੂੰ ਕੀੜਾ ਲੱਗ ਕੇ ਖਰਾਬ ਹੋ ਜਾਂਦੇ ਨੇ।
ਹਾਂਜੀ।
ਬੜਿਆਂ ਦੇ ਵਿੱਚ ਜ਼ਿਆਦਾ ਹੁੰਦਾ, ਕੀੜਾ ਵੀ ਹੁੰਦਾ ਹੈ, ਕੀੜਾ ਤਾਂ ਹਰ ਏਜ ਦੇ ਵਿੱਚ ਲੱਗਦਾ ਹੈ। ਦੂਸਰਾ ਹੈ ਦੰਦ ਹਿੱਲਣ ਲੱਗ ਜਾਂਦੇ ਨੇ।
ਜੀ।
ਦ ਦੰਦਾਂ ਨੂੰ ਕੀ ਕਹਿੰਦੇ ਸਫਾਈ ਨਹੀਂ ਹੁੰਦਾ, ਉੱਥੇ ਕੈਲਕੂਲਸ ਅਤੇ ਪਲਾਕ ਡਿਪੋਜ਼ਿਟਸ ਹੁੰਦੇ ਨੇ, ਉਹ ਹੌਲੀ ਹੌਲੀ ਬੋਨ ਨੂੰ ਖਤਮ ਕਰ ਦਿੰਦੇ ਨੇ, ਉਹਦੇ ਨਾਲ ਦੰਦ ਹੌਲੀ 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 ਹਿੱਲਣ ਲੱਗ ਜਾਂਦੇ ਨੇ ਅਤੇ ਫਿਰ ਹੌਲੀ ਹੌਲੀ ਨਿਕਲ ਵੀ ਜਾਂਦੇ ਨੇ।
ਜੀ। ਜੀ।
ਦੇਖਿਆ ਜਾਂਦਾ ਹੈ ਕਿ ਕਰੇੜਾ ਲੱਗਣਾ ਮੂੰਹ ਦੇ ਵਿੱਚ,
ਜਿਹਨੂੰ ਆਪਾਂ ਕੀੜਾ ਕਹਿ ਦਿੰਦੇ ਹਾਂ। ਹਾਂਜੀ।
ਕਰੇੜਾ, ਇੱਕ ਕੀੜਾ, ਦੂਜਾ ਕਰੇੜਾ।
ਜੀ।
ਠੀਕ ਹੈ, ਕਰੇੜਾ ਜੋ ਹੈ ਉਹ ਚਾਲੀ ਸਾਲ ਬਾਅਦ ਲੱਗਦਾ, ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਲੱਗਣਾ ਸ਼ੁਰੂ ਹੁੰਦਾ।
ਜੀ।
ਬੱਚਾ ਸਫਾਈ ਨਹੀਂ ਰੱਖਾਂਗੇ ਤਾਂ ਜਲਦੀ ਲੱਗ ਜਾਏਗਾ।
ਜੀ।
ਮੇਨ ਇਹ ਤੀਹ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਲੱਗਣਾ ਸ਼ੁਰੂ ਹੁੰਦਾ ਹੈ।
ਹਾਂਜੀ।
ਠੀਕ ਹੈ, ਅਤੇ ਤੀਸਰਾ ਹੈਗਾ ਹੈ ਕਿ ਇੱਕ ਹੈਗਾ ਔਰਲ ਕੈਂਸਰ, ਜੋ
ਜੀ।
ਤੰਬਾਕੂ ਨਾਲ ਲੱਗਦਾ ਹੈ।
ਜੀ। ਡਾਕਟਰ ਸਾਹਿਬ, ਇਹ ਗੱਲ ਮੈਂ ਕਹਿਣਾ ਸੀਗਾ ਵੀ ਕਰੇੜਾ ਅਤੇ ਕੀੜਾ 'ਚ ਫਰਕ ਹੈ, ਕੋਈ ਇੱਕ ਗੱਲਬਾਤ ਹੈ ਜੀ?
ਜੋ ਕੀੜਾ ਹੈ ਸਰ, ਉਹ ਇੱਕ ਬੈਕਟੀਰੀਆ, ਜੋ ਬੈਕਟੀਰੀਆ ਹੈ ਉਹ ਦੰਦ ਨੂੰ ਖਾਣਾ ਸ਼ੁਰੂ ਕਰਤਾ ਉਹਨੇ, ਦੰਦ ਨੂੰ ਖਾ ਜਾਏਗਾ।
ਜੀ। ਹਾਂਜੀ।
ਔਰ ਜੋ ਕਰੇੜਾ ਲੱਗਦਾ ਹੈ, ਉਹ ਦੰਦ ਦੀ ਹੱਡੀ ਖਤਮ ਕਰਦਾ ਹੈ।
ਜੀ।
ਠੀਕ ਹੈ। ਕੀੜਾ ਜੋ ਹੈ ਉਹ ਮਿੱਠਾ ਜ਼ਿਆਦਾ ਆਪਾਂ ਖਾਵਾਂਗੇ, ਉਹਦੇ ਨਾਲ ਫੂਡ ਲੌਜਮੈਂਟ ਹੋਏਗੀ, ਉਹਦੇ ਨਾਲ ਕਰੇੜਾ, ਸਫਾਈ ਨਹੀਂ ਹੋ ਰਹੇਗੀ ਦੰਦਾਂ ਦੇ ਵਿੱਚ, ਉਹਦੇ ਨਾਲ।
ਜੀ। ਹਾਂਜੀ। ਜੀ। ਡਾਕਟਰ ਸਾਹਿਬ, ਆਪਾਂ ਆਮ ਦੇਖਦੇ ਵੀ ਆਪਣੇ ਛੋਟੇ ਬੱਚੇ ਕਈ ਵਾਰੀ ਕੇਅਰ ਨਹੀਂ ਹੁੰਦੀ ਉਹਨਾਂ ਦੀ, ਉਹ ਟੌਫੀ ਵਗੈਰਾ ਖਾਂਦੇ ਨੇ, ਉਹਨਾਂ ਦੀ ਛੋਟੀ ਉਮਰ ਵਿੱਚ ਵੀ ਉਹਨਾਂ ਦੇ ਕੀੜਾ ਵਗੈਰਾ ਕੀੜਾ ਲੱਗ ਜਾਂਦਾ ਹੈ ਨਾ। ਉਹ ਬੱਚਿਆਂ ਬਾਰੇ ਆਪਾਂ ਉਹਨਾਂ ਨੂੰ ਕਿੰਨਾ, ਉਹਦੇ ਮਾਂ ਪਿਓ ਨੂੰ ਕੀ ਅਵੇਅਰ ਕਰਾਂਗੇ?
ਸਰ, ਸਭ ਤੋਂ ਪਹਿਲਾਂ ਤਾਂ ਹੈ ਬਰਸ਼ਿੰਗ।
ਹਾਂਜੀ।
ਟੂਥ ਬਰਸ਼ਿੰਗ ਜੋ ਹੈ ਉਹ ਬਹੁਤ ਵਾਰ ਦੇਖਿਆ ਜਾਂਦਾ ਬੱਚੇ ਨੂੰ ਮਾਂ-ਬਾਪ ਨਹੀਂ ਕਰਨਾ ਲਗਾਉਂਦੇ ਕਿ ਬੱਚਾ ਨਹੀਂ ਕਰਦਾ ਤਾਂ ਨਹੀਂ, ਕੋਈ ਗੱਲ ਨਹੀਂ।
ਜੀ ਜੀ।
ਉਹ ਜਦੋਂ ਹੀ ਬੰਦ ਮੂੰਹ ਦੇ ਵਿੱਚ ਪਹਿਲਾ ਦੰਦ ਇਰਪਟ ਹੁੰਦਾ ਹੈ ਪਹਿਲੇ ਤਾਂ ਉਦੋਂ ਹੀ ਬੱਚੇ ਦੀ ਟੂਥ ਬਰਸ਼ਿੰਗ ਸਟਾਰਟ ਕਰਵਾ ਦੇਣੀ ਚਾਹੀਦੀ ਹੈ। ਠੀਕ ਹੈ, ਸਵੇਰੇ ਸ਼ਾਮ ਟੂਥ ਬਰਸ਼ਿੰਗ ਹੋਵੇ ਅਤੇ ਮਿੱਠਾ, ਟੋਫੀਆਂ, ਚਾਕਲੇਟ, ਚਿਪਸ, ਇਹ ਜੋ ਵੀ ਖਾਣਾ ਜੋ ਦੰਦਾਂ ਵਿੱਚ ਫਸਦਾ ਹੋਵੇ, ਉਹਨੂੰ ਅਵੋਇਡ ਕਰਨਾ ਹੈ।
ਹਾਂਜੀ। ਜੀ। ਜੀ। ਹਾਂਜੀ।
ਠੀਕ ਹੈ। ਅਤੇ ਤੀਸਰਾ ਹੈ ਫੀਡਿੰਗ ਹੈਬਿਟਸ।
ਜੀ।
ਠੀਕ ਹੈ, ਜੋ ਦੇਖਿਆ ਜਾਂਦਾ ਬੱਚੇ ਬੱਚੇ ਨੂੰ ਮਾਵਾਂ ਬਹੁਤ ਟਾਈਮ ਤੱਕ ਦੁੱਧ ਫੀਡ ਕਰਦੀਆਂ ਰਹਿੰਦੀਆਂ ਨੇ।
ਹਾਂਜੀ।
ਫੀਡਿੰਗ ਜੋ ਹੈ ਉਹ ਚੌਦਾਂ ਮਹੀਨੇ ਦੇ ਵਿੱਚ, ਚੌਦਾਂ ਤੋਂ ਸੋਲਾਂ ਮਹੀਨੇ ਦੇ ਵਿੱਚ ਰੁਕ ਜਾਣੀ ਚਾਹੀਦੀ ਹੈ।
ਜੀ।
ਠੀਕ ਹੈ, ਉਸ ਤੋਂ ਜ਼ਿਆਦਾ ਕਰਾਂਗੇ ਤਾਂ ਉਹ ਮੂੰਹ ਦੇ ਵਿੱਚ, ਕਿਉਂਕਿ ਬ ਬੱਚੇ ਦੇ ਮੂੰਹ ਮੂੰਹ ਵਿੱਚ ਦੁੱਧ ਇਕੱਠਾ ਹੋਏਗਾ, ਉਹ ਕੀ ਉਹ ਕੀ ਕਹਿੰਦੇ ਆ, ਦੰਦਾਂ ਨੂੰ ਖਾਣਾ ਸ਼ੁਰੂ ਕਰ ਕਰ ਦੇਗਾ।
ਹਾਂਜੀ। ਜੀ ਜੀ।
ਅਤੇ ਜਦੋਂ ਦੂਸਰੀ ਗੱਲ ਹੈ ਮਿੱਠਾ ਦੁੱਧ ਦੇ ਵਿੱਚ, ਜਦੋਂ ਬੱਚੇ ਨੂੰ ਦੁੱਧ ਦਿੰਦੇ ਨੇ ਬੋਟਲ ਦੇ ਵਿੱਚ ਵੀ, ਤਾਂ ਉਹਦੇ ਵਿੱਚ ਐਡਡ ਸ਼ੂਗਰ ਉੱਪਰ ਦਿੰਦੇ, ਵਿੱਚ ਚੀਨੀ ਮਿਕਸ ਕਰਕੇ ਦਿੰਦੇ ਨੇ, ਉਹ ਵੀ ਇੱਕ ਬਹੁਤ ਬੜਾ ਕਾਰਨ ਹੈ ਕਿ ਬੱਚਿਆਂ ਦੇ ਦੰਦ ਖਰਾਬ ਹੋ ਜਾਂਦੇ ਨੇ।
ਹਾਂਜੀ। ਜੀ ਜੀ।
ਅਤੇ ਜਦੋਂ ਬੱਚੇ ਨੂੰ ਫੀਡ ਕਰਦੇ ਹਾਂ, ਉਸ ਤੋਂ ਬਾਅਦ ਨਾਲ ਦੀ ਨਾਲ ਸਫਾਈ ਕਰਦੇ, ਇੱਕ ਕੋਟਨ ਲੈ ਕੋਟਨ ਦੇ ਪਾਣੀ ਦੇ ਨਾਲ, ਕੋਟਨ ਦੇ ਨਾਲ ਸਫਾਈ ਕਰ ਦੇਣੀ ਚਾਹੀਦੀ ਹੈ।
ਜੀ।
ਉਹਦੇ ਨਾਲ ਫਿਰ ਦੰਦਾਂ ਦੀ ਸਫਾਈ ਸਫਾਈ ਹੋ ਜਾਏਗੀ ਅਤੇ ਕੀੜਾ ਲੱਗਣ ਤੋਂ ਆਪਾਂ ਬਚਾ ਸਕਦੇ ਹਾਂ।
ਡਾਕਟਰ ਸਾਹਿਬ, ਆਮ ਦੇਖਿਆ ਆਪਾਂ ਕਈ ਵਾਰੀ ਜਦੋਂ ਪੇਸ਼ੈਂਟ ਕੋਈ ਕੇਅਰ ਨਹੀਂ ਕਰਦਾ, ਆਪਣੇ ਡਾਕਟਰ ਕੋਲ ਨਹੀਂ ਜਾਂਦੇ, ਉਹਨਾਂ ਨੂੰ ਮੂੰਹ ਦਾ ਕੈਂਸਰ ਹੋ ਜਾਂਦਾ, ਓਰਲ ਕੈਂਸਰ। ਆਪਾਂ ਉਹ ਤੋਂ ਬਚਾਓ ਵਾਸਤੇ ਪਹਿਲਾਂ ਪਹਿਲਾਂ ਆਪਣਾ ਚੈੱਕਅਪ ਵਗੈਰਾ ਕਰਵਾ ਸਕਦੇ ਹਾਂ ਆਪਣੇ ਬਚਾਓ ਵਾਸਤੇ।
ਸਰ, ਮੂੰਹ ਦਾ ਕੈਂਸਰ ਦਾ ਮੇਨ ਕਾਰਨ ਹੁੰਦਾ ਜੋ ਨਾਈਨਟੀ ਨਾਈਨ ਪਰਸੈਂਟ ਕੇਸਿਸ ਦੇ ਵਿੱਚ ਹੁੰਦਾ, ਉਹ ਹੈਗਾ ਤੰਬਾਕੂ, ਦੋਨੋਂ ਫੋਰਮਸ ਦੇ ਵਿੱਚ, ਚਾਹੇ ਉਹ ਤੰਬਾਕੂ ਖਾਣ ਵਾਲੀ ਫੋਰਮ ਦੇ ਵਿੱਚ ਜਾਂ ਸਮੋਕਿੰਗ, ਜੋ ਬੀੜੀ ਸਿਗਰਟ।
ਜੀ। ਜੀ। ਹਾਂਜੀ।
ਠੀਕ ਹੈ, ਅਤੇ ਜੇ ਇਹਨਾਂ ਨੂੰ ਅਵੋਇਡ ਕੀਤਾ ਜਾਵੇ ਤਾਂ ਤੰਬਾਕੂ ਪੂਰੀ ਤਰ੍ਹਾਂ, ਮੂੰਹ ਦਾ ਜੋ ਕੈਂਸਰ ਹੈ ਉਹ ਪੂਰੀ ਤਰ੍ਹਾਂ ਅਵੋਇਡੇਬਲ ਹੈ।
ਹਾਂਜੀ ਹਾਂਜੀ।
ਠੀਕ ਹੈ, ਜੇ ਹੋ ਵੀ ਜਾਂਦਾ ਹੈ, ਤੁਸੀਂ ਆਓ ਡਾਕਟਰ ਕੋਲ ਆਓ। ਡਾਕਟਰ ਸਭ ਤੋਂ ਪਹਿਲਾਂ ਛਾਲੇ ਦੇ ਫੋਰਮ ਦੇ ਵਿੱਚ ਹੋਏਗਾ, ਮੂੰਹ ਦੇ ਵਿੱਚ ਇੱਕ ਛਾਲਾ ਹੋਏਗਾ ਜੋ ਕਿ ਠੀਕ ਨਹੀਂ ਹੋਣ ਵਿੱਚ ਆ ਰਿਹਾ।
ਜੀ। ਹਾਂਜੀ।
ਠੀਕ ਹੈ, ਉਹ ਤੁਸੀਂ ਡਾਕਟਰ ਕੋਲ ਆਓ, ਡੈਂਟਿਸਟ ਨੂੰ ਮਿਲੋ, ਉਹ ਤੁਹਾਨੂੰ ਡਾਇਗਨੋਸ ਕਰੇਗਾ ਅਤੇ ਫਿਰ ਉਸ ਤੋਂ ਬਾਅਦ ਤੁਹਾਡਾ ਕੁਛ ਉਹ ਟਰੀਟਮੈਂਟ ਅੱਗੇ ਹੋ ਪਾਏਗਾ।
ਜੀ।
ਇੱਕ ਡਾਕਟਰ ਸਾਹਿਬ, ਆਪਣੇ ਪਿੰਡਾਂ 'ਚ ਆਮ ਕਹਾਵਤ ਜਿਹੀ ਬਣੀ ਹੋਈ ਆ ਵੀ ਤੇਰੇ ਤਾਂ ਜੇ ਅਕਲ ਜਾੜ ਨਹੀਂ ਆਈ, ਵੀ ਇਹ ਅਕਲ ਜਾੜ ਕਿੰਨੀ ਉਮਰ 'ਚ ਆਉਂਦੀ ਹੈ, ਇਹ- ਇਹਦਾ ਦੱਸੋ ਵੀ ਅਕਲ ਜਾੜ ਨਾਲ ਕੋਈ ਕੋਈ ਸੰਬੰਧ ਹੈ ਵੀ ਇਹ ਨਾਲ ਅਕਲ ਆ ਜਾਂਦੀ ਹੈ ਕਿ ਵੈਸੇ ਇਹ ਰੂਟੀਨ ਦਾ?
ਨਹੀਂ ਸਰ, ਅਕਲ ਜਾੜ ਨਾਲ ਅਕਲ ਦਾ ਸੰਬੰਧ ਐਵੇਂ ਹੈ ਕਿ ਇਹ ਮੰਨਿਆ ਜਾਂਦਾ ਕਿ ਅਕਲ ਜਾੜ ਉਦੋਂ ਆਉਂਦੀ ਹੈ ਕਿ ਜਦੋਂ ਤੱਕ ਬੰਦੇ ਨੂੰ ਅਕਲ ਆ ਚੁੱਕੀ ਹੁੰਦੀ ਹੈ। ਅਠਾਰਾਂ ਅਠਾਰਾਂ ਸਾਲ ਤੱਕ ਬੱਚੇ ਨੂੰ ਆਪਾਂ ਮੰਨਦੇ ਹਾਂ ਬੰਦੇ ਨੂੰ ਕਿ ਅਕਲ ਆ ਜਾਂਦੀ ਹੈ।
ਹਾਂਜੀ ਹਾਂ।
ਉ- ਉਸ ਉਮਰ ਦੇ ਵਿੱਚ ਆ ਕੇ ਇਹ ਇਰਪਟ ਹੁੰਦੀ ਹੈ, ਤਾਂ ਕਰਕੇ ਇਹਨੂੰ ਅਕਲ ਜਾੜ ਕਿਹਾ ਜਾਂਦਾ ਹੈ।
ਜੀ ਜੀ।
ਤੇ ਇਹਦੀ ਵੀ ਅਹ, ਕੀ ਕਹਿੰਦੇ ਆ, ਪ੍ਰੋਬਲਮਸ ਆਉਂਦੀਆਂ ਨੇ ਬਹੁਤ ਲੋਕਾਂ ਨੂੰ ਅਕਲ ਜਾੜ ਦੇ ਨਾਲ ਰਿਲੇਟਡ।
ਹੂੰ।
ਕਿਉਂ? ਕਿਉਂਕਿ ਇਹ ਬਹੁਤ ਪਿੱਛੇ ਤੱਕ ਹੁੰਦੀ ਹੈ, ਉੱਥੇ ਤੱਕ ਸਫਾਈ ਨਹੀਂ ਹੋ ਪਾਉਂਦੀ ਪ੍ਰੋਪਰ।
ਜੀ।
ਉਸ ਦੇ ਨਾਲ ਉਹ ਜਲਦੀ ਖਰਾਬ ਹੋ ਜਾਂਦੀ ਹੈ ਤੇ ਖਤਮ ਹੋ ਜਾਂਦੀ ਹੈ।
ਹਾਂਜੀ। ਇੱਕ ਡਾਕਟਰ ਸਾਹਿਬ, ਦੇਖਿਆ ਵੀ ਆਮ ਤੌਰ ਤੇ ਬੱਚਿਆਂ 'ਚ ਜਾਂ ਵੱਡਿਆਂ 'ਚ ਵੀ ਅਹ, ਉਹਨਾਂ ਨੂੰ ਨਾ ਉਹਨਾਂ ਦੇ ਦੰਦ ਉੱਚੇ ਹੋ ਜਾਂਦੇ ਨੇਗੇ ਤੇ ਉਹਨਾਂ ਨੂੰ ਤਾਰ ਵਗੈਰਾ ਪਵਾਈ ਜਾਂਦੀ ਹੈਗੀ, ਵੀ ਉਹਦਾ ਕੀ ਕਾਰਨ ਹੁੰਦਾ ਵੀ ਉਹ ਉਹ- ਉਹਨਾਂ ਨੂੰ ਤਾਰ ਪਾਉਣੀ ਪੈਂਦੀ ਹੈ?
ਸਰ, ਤਾਰ ਤਾਂ ਦੇਖੋ ਉਹ ਅਹ, ਮਤਲਬ ਇਰਪਟ ਉਸ ਤਰ੍ਹਾਂ ਹੋਏ ਨੇ, ਉਹ ਤਾਂ ਬਹੁਤ ਸਾਰੇ ਮਲਟੀਫੈਕਟੋਰੀਅਲ ਹੁੰਦਾ ਹੈ ਉਹ।
ਹਾਂਜੀ।
ਤੇ ਬਸ ਇਹ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਬੱਚੇ ਦੀ ਪ੍ਰੋਬਲਮ, ਕਈ ਵਾਰ ਹੁੰਦਾ ਕਿ ਅ, ਹੱਡੀ ਅ, ਉੱਪਰ ਵਾਲੀ ਹੱਡੀ ਜਾਂ ਨੀਚੇ ਵਾਲੀ ਹੱਡੀ ਜ਼ਿਆਦਾ ਵਧੀ ਹੁੰਦੀ ਹੈ ਨਾਰਮਲ ਨਾਲੋਂ, ਉਹ ਆਪਾਂ ਨੂੰ ਦਸ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਹੈ ਬੱਚੇ ਦਾ।
ਹਾਂਜੀ। ਹਾਂਜੀ। ਜੀ।
ਉਸੇ ਟਾਈਮ 'ਚ ਆ ਕੇ ਤੁਸੀਂ ਡੈਂਟਿਸਟ ਕੋਲ ਮਿਲਦੇ ਹੋ ਤਾਂ ਉਹ ਗਰੋਥ ਨੂੰ, ਐਬਨੋਰਮਲ ਜੋ ਗਰੋਥ ਹੈ, ਉਹਨੂੰ ਰੋਕਿਆ ਜਾ ਸਕਦਾ ਹੈ।
ਜੀ। ਹਾਂਜੀ।
ਠੀਕ ਹੈ, ਅ, ਔਰ ਨਹੀਂ ਤਾਂ ਐਟ ਲੇਟਰ ਡੇਟ ਫਿਰ ਤਾਰ ਪਾ ਕੇ ਫਿਰ ਕਰਨਾ ਪੈਂਦਾ ਹੈ।
ਕੀ ਫਿਰ ਇਹ ਤਾਰ ਦੇ ਰੱਖਣੇ ਪੈਂਦੇ ਕਾਫੀ ਚਿਰ, ਮੰਨ ਲਓ ਕਿ ਵੀ ਜਾਂ ਤਾਰ ਪਰ ਮੂਵ ਕਰ ਸਕਦੇ ਆਪਣੇ ਦੰਦ ਸੈੱਟ ਹੋ ਜਾਂਦੇ ਨੇ?
ਸਰ, ਇਹ ਟ੍ਰੀਟਮੈਂਟ ਹੁੰਦਾ ਹੈ, ਸਾਲ ਡੇਢ ਸਾਲ ਦਾ ਟ੍ਰੀਟਮੈਂਟ ਹੁੰਦਾ ਹੈ, ਉਸ ਤੋਂ ਬਾਅਦ ਰਿਟੇਨਰਸ ਦਿੰਦੇ ਨੇ।
ਜੀ।
ਉਹ ਰਿਟੇਨਰ ਸਾਲ ਡੇ- ਸਾਲ ਦੋ ਸਾਲ ਤੁਹਾਨੂੰ ਰਿਟੇਨਰਸ ਲਗਾ ਕੇ ਰੱਖਣੇ ਹੁੰਦੇ, ਤਾਂ ਇਹ ਲੰਬਾ ਪ੍ਰੋਸੀਜਰ ਹੈ, ਉਹ ਪੂਰਾ ਕਰਵਾਉਣਾ ਪੈਂਦਾ।
ਹਾਂਜੀ। ਤੇ ਡਾਕਟਰ ਸਾਹਿਬ, ਦੱਸੋ ਵੀ ਆਪਾਂ ਆਪਣੇ ਦੰਦ ਦੀ ਜਿਹੜੀ ਸਿਹਤ ਹੈ ਠੀਕ ਰਹੇ ਨਾ, ਤਾਂ ਦੰਦ ਤੰਦਰੁਸਤ ਰਹਿਣ, ਉਹਦੇ ਵਾਸਤੇ ਕੋਈ ਡਾਈਟ ਵਗੈਰਾ ਜਾਂ ਖੁਰਾਕ, ਉਹਦੇ ਬਾਰੇ ਕੋਈ ਸਾਵਧਾਨੀ?
ਸਰ, ਡਾਈਟ ਦਾ ਤਾਂ ਜ਼ਿਆਦਾ ਮਿੱਠਾ ਅਵੋਇਡ ਕਰਨਾ ਹੈ, ਜੋ ਚਿਪ ਜੋ ਵੀ ਖਾਣਾ ਜੋ ਦੰਦਾਂ ਨਾਲ ਚਿਪਕੇਗਾ, ਉਹ ਦੰਦਾਂ ਨੂੰ ਖਰਾਬ ਕਰੇਗਾ।
ਜੀ। ਹਾਂਜੀ।
ਠੀਕ ਹੈ। ਦੂਸਰਾ ਜੋ ਫੈਟਸ ਹੈ, ਫੈਟਸ ਨੂੰ ਔਰ ਫਾਈਬਰਸ, ਇਹ ਦੰਦਾਂ ਦੀ ਸਫਾਈ ਦਾ ਕੰਮ ਕਰਦੇ ਨੇ।
ਜੀ।
ਠੀਕ ਹੈ। ਫੈਟਸ ਮੈਂ ਜ਼ਿਆਦਾ ਨਹੀਂ ਐਡਵਾਈਸ ਕਰੂੰਗੀ, ਬਟ ਫਾਈਬਰ ਜੇ ਡਾਈਟ ਦੇ ਵਿੱਚ ਇਨਕਰੀਜ਼ ਕੀਤਾ ਜਾਵੇ, ਉਹਨਾਂ ਦਾ ਕਲੀਨਜ਼ਿੰਗ ਐਕਸ਼ਨ ਹੁੰਦਾ ਹੈ ਦੰਦਾਂ ਤੇ।
ਹਾਂਜੀ। ਜੀ।
ਠੀਕ ਹੈ, ਉਹਦੇ ਨਾਲ ਮੂੰਹ ਦੀ ਸਫਾਈ ਹੋ ਜਾਏਗੀ, ਤੁਹਾਡਾ ਦੰਦ ਨਹੀਂ ਅਹ, ਖਰਾਬ ਹੋਏਗਾ। ਫਾਈਬਰ ਦੇ ਵਿੱਚ ਫਰੂਟਸ, ਠੀਕ ਹੈ, ਸੈਲਡਸ ਜ਼ਿਆਦਾ ਕੰਜ਼ਿਊਮ ਕਰੋ, ਉਹਦੇ ਨਾਲ ਸਫਾਈ ਹੋਏਗੀ ਦੰਦਾਂ ਦੀ। ਠੀਕ ਹੈ।
ਜੀ।
ਦੂਸਰਾ ਹੈ, ਦੁੱਧ ਦੇ ਵਿੱਚ ਪ੍ਰੋਟੀਨ ਹੁੰਦਾ ਹੈ, ਕੇਜ਼ਿਨ ਪ੍ਰੋਟੀਨ, ਉਹ ਵੀ ਐਂਟੀਬੈਕਟੀਰੀਅਲ ਹੈ, ਉਹ ਵੀ ਕੀੜਾ ਲੱਗਣ ਤੋਂ ਬਚਾਉਂਦਾ ਹੈ।
ਹਾਂਜੀ। ਠੀਕ ਹੈ ਜੀ।
ਤੇ ਪਨੀਰ, ਦੁੱਧ ਤੇ ਪਨੀਰ ਦੋਹਾਂ ਵਿੱਚ ਕੇਜ਼ਿਨ ਪ੍ਰੋਟੀਨ ਹੁੰਦਾ ਹੈ, ਇਹ ਐਂਟੀ ਮਤਲਬ ਦੰਦਾਂ ਨੂੰ ਕੀੜਾ ਲੱਗਣ ਤੋਂ ਬਚਾਉਂਦੇ ਨੇ।
ਜੀ। ਜੀ।
ਡਾਕਟਰ ਸਾਹਿਬ, ਇਹ ਹੁੰਦਾ ਵੀ ਕਈ ਵਾਰੀ ਅ, ਲੋਕਾਂ ਨੇ ਦੇਖਿਆ ਵੀ ਕੁਝ ਖਾਸ ਉਮਰ 'ਤੇ ਜਾ ਕੇ ਉਹ ਆਪਦੇ ਦੰਦ ਆਰਟੀਫਿਸ਼ੀਅਲ ਲਗਵਾਉਂਦੇ ਨੇ। ਇਹ ਦੰਦਾਂ ਦੀ ਕੋਈ ਕਿਸਮਾਂ, ਕਾਈਂਡ ਦੀ ਕਿਸਮਾਂ ਹੁੰਦੀਆਂ ਨੇਗੀਆਂ ਵੀ ਕੋਈ ਕਿਤੇ ਤਾਂ ਫਿਕਸ ਹੋ ਜਾਂਦੇ ਕਈ ਦੰਦ, ਤਾਂ ਕਈ ਉਹ ਉਤਾਰ ਕੇ ਵੀ ਸਾਫ਼ ਕਰ ਲੈਂਦੇ ਨੇ। ਇਹਦੇ ਇਹਦੇ ਬਾਰੇ ਕੀ ਹੁੰਦਾ?
ਸਰ, ਇਹ ਤਾਂ ਤੁਹਾਡਾ ਡਾਕਟਰ ਤੁਹਾਨੂੰ ਐਡਵਾਈਸ ਕਰੇਗਾ ਕਿ ਤੁਹਾਡੇ ਲਈ ਕੀ ਬੈਨੀਫੀਸ਼ੀਅਲ ਹੈ, ਕੱਢਣ ਪਾਉਣ ਵਾਲਾ ਲਗਵਾਉਣਾ ਬੈਨੀਫੀਸ਼ੀਅਲ ਹੈ ਜਾਂ ਫਿਕਸ ਲਗਵਾਉਣਾ ਬੈਨੀਫੀਸ਼ੀਅਲ ਹੈ।
ਜੀ। ਜੀ।
ਠੀਕ ਹੈ, ਉਹ ਦੰਦਾਂ ਦੀ ਕੰਡੀਸ਼ਨ, ਜੋ ਆਸ-ਪਾਸ ਦੇ ਦੰਦ ਹੈ, ਤੁਹਾਡੀ ਔਰਲ ਹਾਈਜੀਨ, ਬਹੁਤ ਸਾਰੇ ਫੈਕਟਰਸ ਹੁੰਦੇ ਨੇ, ਉਹਨਾਂ ਨੂੰ ਦੇਖੇਗਾ, ਫਿਰ ਉਹ ਐਡਵਾਈਸ ਕਰੇਗਾ ਅਕੋਰਡਿੰਗਲੀ ਕਿ ਪਰਮਾਨੈਂਟ ਲੱਗਣਾ ਚਾਹੀਦਾ ਕਿ ਫਿਕਸ ਲੱਗਣੇ ਚਾਹੀਦੇ ਨੇ। ਪਰਮਾਨੈਂਟ ਦੇ ਵਿੱਚ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੁੰਦੇ ਨੇ ਇੰਪਲਾਂਟਸ, ਦੂਜੇ ਹੁੰਦੇ ਨੇ ਬ੍ਰਿਜਸ।
ਜੀ।
ਠੀਕ ਹੈ, ਉਹ ਡਾਕਟਰ ਤੇ ਉਹ ਤੁਹਾਡੀ ਔਰਲ ਹਾਈਜੀਨ ਤੇ ਡਿਪੈਂਡ ਕਰਦਾ, ਉਹ ਡਾਕਟਰ ਤੁਹਾਡੀ ਹਾਲਤ ਦੇਖ ਕੇ ਮੂੰਹ ਦੀ ਫੇਰ ਹੀ ਐਡਵਾਈਸ।
ਜੀ। ਡਾਕਟਰ ਸਾਹਿਬ, ਇੱਕ ਪੜ੍ਹ ਰਿਹਾ ਸੀ ਵੀ ਚਾਲੀ ਪਰਸੈਂਟ ਜੋ ਮੂੰਹ ਦਾ ਕੈਂਸਰ ਹੈ ਵੀ ਉਹ ਨਾ ਇਹਦੇ ਕਰਕੇ, ਤੰਬਾਕੂ ਕਰਕੇ ਹੋ ਜਾਂਦਾ ਹੈ। ਤੇ ਤੁਸੀਂ ਓ ਪੀ ਡੀ ਕਰਦੇ ਹੋ, ਰੋਜ਼ਾਨਾ ਮਰੀਜ਼ ਦੇਖਦੇ ਹੋ, ਤੁਹਾਡੇ ਕੋਲੇ ਅ, ਦੰਦਾਂ ਦੀ ਕਿਹੜੀ ਕੋਈ ਖਾਸ ਬਿਮਾਰੀ ਦੇ ਜਾਂ ਤੁ- ਤੁਹਾਡੇ ਕੋਲੇ ਆਮ ਤੌਰ ਤੇ ਮਰੀਜ਼ ਕਹੇ ਜਾਂਦੇ ਕਿ ਤੁਹਾਡੇ ਕੋਲੇ ਕੋਈ ਕੈਂਸਰ ਵਗੈਰਾ ਮਰੀਜ਼ ਆਏ ਨੇ ਕਿ ਚਾਂਸ ਵਾਲੇ ਕੋਈ?
ਸਰ, ਕੈਂਸਰ ਵਾਲੇ ਵੀ ਕੈਂਸਰ ਵਾਲੇ ਵੀ ਆਏ ਨੇ, ਕੈਂਸਰ ਤੋਂ ਪਹਿਲਾਂ ਲੱਗਣ ਵਾਲੇ ਵੀ ਆਏ ਨੇ ਕਿ ਕੈਂਸਰ ਸ਼ੁਰੂ ਨਹੀਂ ਹੋਇਆ ਬਟ ਆਪਾਂ ਦੇਖ ਲਿਆ ਕਿ ਉੱਥੇ ਲੈਸ਼ਨਸ ਬਣਨੇ ਸ਼ੁਰੂ ਹੋ ਰਹੇ ਆ, ਆਪਾਂ ਪੇਸ਼ੈਂਟ ਨੂੰ ਕਹਿ ਰਹੇ ਹਾਂ ਕਿ ਟੋਬੈਕੋ ਹੁਣ ਤੁਸੀਂ ਸਟਾਪ ਕਰ ਦਿਓ, ਅਦਰਵਾਈਜ਼ ਕੱਲ੍ਹ ਨੂੰ ਤੁਹਾਨੂੰ ਖਤਰਾ ਖਤਰਾ ਹੈ।
ਜੀ। ਹੂੰ। ਜੀ।
ਠੀਕ ਹੈ, ਉਹ ਪੇਸ਼ੈਂਟ ਨੂੰ ਖੁਦ ਨੂੰ ਵੀ ਪਤਾ ਲੱਗਦਾ, ਜਿੱਥੇ ਤੰਬਾਕੂ ਰੱਖਿਆ ਜਾਂਦਾ ਹੈ ਉੱਥੇ ਇੱਕ ਛਾਲਾ ਬਣ ਜਾਂਦਾ ਹੈ, ਪਰਮਾਨੈਂਟ ਰਹਿੰਦਾ, ਉਹ ਵੈਲਵਟੀ ਕਲ ਵੈਲਵੇਟ ਕਲਰ ਦਾ ਛਾਲਾ ਹੁੰਦਾ ਹੈ।
ਜੀ। ਹਾਂਜੀ।
ਠੀਕ ਹੈ, ਉਹ ਜਦੋਂ ਬਣਨਾ ਸ਼ੁਰੂ ਹੋ ਗਿਆ ਤੁਹਾਨੂੰ ਸਟਾਪ ਕਰ ਦੇਣਾ ਚਾਹੀਦਾ ਹੈ ਅਤੇ ਡਾਕਟਰ ਨੂੰ ਆ ਕੇ ਮਿਲਣਾ ਚਾਹੀਦਾ।
ਜੀ। ਜਿਹੜੀ ਮੂੰਹ ਦੇ ਕੈਂਸਰ ਦੀ ਤੁਸੀਂ ਕਹਿੰਦੇ ਹੋ ਵੀ ਸ਼ੁਰੂਆਤ ਇੱਕ ਛਾਲੇ ਤੋਂ ਹੁੰਦੀ ਹੈ ਵੀ ਅ, ਉਸ ਤੋਂ ਸਮੋਕਿੰਗ ਵਗੈਰਾ ਨਾ ਕਰੇ ਪੇਸ਼ੈਂਟ ਨਾ, ਤਾਂ ਉਹਦਾ ਉੱਥੋਂ ਉਹਦਾ ਬਚਾਅ ਹੋ ਸਕਦਾ ਉਹਦਾ। ਤੇ ਡਾਕਟਰ ਸਾਹਿਬ, ਹੋਰ ਆਪਣੇ ਵੱਡੀ ਉਮਰ ਦੇ ਤੁਹਾਡੇ ਕੋਲ ਮਰੀਜ਼ ਆਉਂਦੇ ਹੋਣਗੇ, ਉਹ- ਉਹਨਾਂ ਬਾਰੇ, ਉਹ ਤੁਹਾਡੇ ਕੋਲੇ ਕਿਹੋ ਜਿਹੇ ਮਰੀਜ਼ ਆਉਂਦੇ ਨੇ ਵੱਡੀ ਉਮਰ ਦੇ?
ਬੜੀ ਉਮਰ ਦੇ ਸਰ ਜੋ ਮੇਨ ਆਉਂਦੇ ਨੇ, ਇੱਥੇ ਆਉਂਦੇ ਨੇ, ਉਹ ਉਹਨਾਂ ਦੀ ਬੋਨ ਲੋਸ ਹੋਇਆ ਹੋਇਆ ਹੁੰਦਾ, ਦੰਦ ਹਿੱਲਦੇ ਨੇ, ਜਾਂ ਕਢਵਾਉਣੇ ਜਾਂ ਲਗਵਾਉਣੇ ਬੜੀ ਉਮਰ ਦੇ ਵਿੱਚ।
ਜੀ। ਹਾਂਜੀ।
ਤੀਸਰਾ ਇੱਕ ਕੀੜਾ ਤਾਂ ਹਰ ਉਮਰ ਦੇ ਵਿੱਚ ਹੀ ਹੁੰਦਾ ਹੈ।
ਜੀ। ਹਾਂਜੀ ਹਾਂਜੀ। ਕਈ ਦੇਖਿਆ ਨਾ, ਅਹ, ਜਿਵੇਂ ਕਹਿੰਦੇ ਆਪਾਂ ਨੀਮ ਹਕੀਮ ਖਤਰਾਏ ਜਾਨ, ਹਨਾ, ਕਈ ਦੇਖਿਆ ਵੀ ਲੋਕਾਂ ਨੂੰ ਜਿਹੜਾ ਅਵੇਅਰਨੈਸ ਲੋਕਾਂ ਨੂੰ ਨਹੀਂ ਹੁੰਦੀ, ਉਹ ਆਮ ਤੌਰ ਤੇ ਕਿਸੇ ਨਾ ਕੋਈ ਵੈਦ ਟਾਈਪ ਤੋਂ ਵੀ ਤੁਹਾਡਾ ਕੀੜਾ ਕੱਢ ਦਿੰਦੇ ਆ, ਕੀੜਾ ਕੱਢ ਦਿੰਦੇ ਆ। ਉਹਨਾਂ ਬਾਰੇ ਤੁਸੀਂ ਕੀ ਅਵੇਅਰ ਕਰੋਗੇ ਵੀ ਉਹ- ਉਹਨਾਂ ਕੋਲ ਨਾ ਫਸਣਾ ਹੋਵੇ?
ਸਰ, ਐਸਾ ਤਾਂ ਕੁਛ ਨਹੀਂ ਹੁੰਦਾ ਕੀੜਾ ਕੱਢ ਦੇਣਾ, ਇਹ ਇੱਕ ਬੈਕਟੀਰੀਅਲ ਡਿਜ਼ੀਜ਼ ਹੈ, ਬੈਕਟੀਰੀਆ ਨਾਲ ਹੁੰਦੀ ਹੈ, ਤਾਂ ਕੀੜਾ ਐਜ਼ ਸੱਚ ਕੋਈ ਨਹੀਂ ਹੁੰਦਾ ਕਿ ਕੀੜਾ ਕੱਢ ਦਿੰਦੇ ਆ।
ਹੂੰ। ਜੀ। ਜੀ।
ਇਹ ਵੀਡੀਓਜ਼ ਦੇਖੀਆਂ ਨੇ ਕਿ ਕੁਛ ਕੀੜਾ ਕੱਢ ਕੇ ਦਿਖਾਤਾ ਕਿ ਕੁਛ ਹਿੱਲ ਰਿਹਾ ਹੈ, ਐਸਾ ਕੁਛ ਨਹੀਂ ਹੁੰਦਾ ਹੈਗਾ, ਇਹ ਕੁਐਕਰੀ ਹੈ।
ਹੂੰ। ਹਾਂਜੀ। ਦਿਖਾਤਾ। ਹਾਂਜੀ ਹਾਂਜੀ। ਜਿਹੜੀ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਦੰਦਾਂ ਵਗੈਰਾ ਦੀ, ਉਹ ਆਪਣੇ ਪ੍ਰੋਪਰ ਡਾਕਟਰ ਕੋਲੇ ਆਵੇ ਅਤੇ ਉਹ ਚੈੱਕਅਪ ਕਰਾਵੇ, ਆਪਾਂ ਉੱਥੋਂ ਆਪਦਾ ਇਲਾਜ ਕਰਾਵੇ।
ਹਾਂਜੀ।
ਅਤੇ ਡਾਕਟਰ ਸਾਹਿਬ, ਹੋਰ ਜਾਂਦੇ ਜਾਂਦੇ ਕੋਈ ਲੋਕਾਂ ਲਈ ਸੰਦੇਸ਼ ਤਾਂ ਕਿ ਉਹ ਆਪਣੀ ਜੋ ਦੰਦਾਂ ਦੀ ਸਿਹਤ ਹੈ ਉਹ ਠੀਕ ਰੱਖਣ, ਕੋਈ ਕਹਿਣਾ ਚਾਹੋ?
ਸਰ ਦੇਖੋ, ਟਵਾਈਸ ਬਰਸ਼ਿੰਗ ਡੇਲੀ ਐਂਡ ਆਪਣਾ ਕੀ ਕਹਿੰਦੇ ਆ, ਤੁਸੀਂ ਖਾਣਾ ਖਾਂਦੇ ਹੋ, ਖਾਣ ਤੋਂ ਬਾਅਦ ਕੁਰਲੀ ਕਰ ਲਓ।
ਜੀ। ਜੀ।
ਠੀਕ ਹੈ, ਦੋ ਮਿੰਟ ਲਈ ਬ੍ਰਸ਼ਿੰਗ ਕਰਨੀ ਹੈ ਸਵੇਰੇ ਸ਼ਾਮ। ਉਹਦੇ ਵਿੱਚ ਤੁਹਾਨੂੰ ਕੁਝ ਨਹੀਂ ਜ਼ਿਆਦਾ ਐਫਰਟ ਕਰਨ ਦੀ ਲੋੜ ਹੈਗੀ, ਉਹਨੇ ਨਾਲ ਹੀ ਤੁਸੀਂ ਆਪਣੀ ਮੂੰਹ ਦੀ ਹਾਈਜੀਨ ਮੇਨਟੇਨ ਰੱਖ ਸਕਦੇ ਹੋ।
ਹਾਂਜੀ। ਜੀ
ਤੇ ਤੰਬਾਕੂ ਤੇ ਅਹ, ਤੰਬਾਕੂ ਦੀ ਤਾਂ ਆਪਾਂ ਕਿੰਨੀ ਗੱਲ ਕਰ ਹੀ ਲਈ ਹੈ ਕਿ ਤੰਬਾਕੂ ਨੂੰ ਅਵੋਇਡ ਕਰੋ।
ਠੀਕ ਹੈ ਜੀ। ਸੋ ਇਹ ਸਨ ਡਾਕਟਰ ਸੁਪਰੀਆ ਬਾਂਸਲ ਜੀ, ਦਿੱਤੀ ਜਾਣਕਾਰੀ ਅ, ਦੰਦਾਂ ਦੀ ਸਿਹਤ ਬਾਰੇ, ਦੰਦ ਕਿਵੇਂ ਠੀਕ ਰੱਖਣੇ ਹਨ। ਅਤੇ ਜੇਕਰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਿਓ। ਅਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਚੈਨਲ ਤੇ ਵੱਖ-ਵੱਖ ਡਾਕਟਰਾਂ ਕੋਲ ਜਾ ਕੇ, ਮਾਹਿਰ ਡਾਕਟਰਾਂ ਕੋਲੇ ਤੁਹਾਨੂੰ ਵੀਡੀਓ ਤੁਹਾਡੇ ਲਈ ਪੇਸ਼ ਕਰਦਾ ਰਹਾਂ। ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ Jagtar Singh Sidhu ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।